ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਸਤਾਰਵੀਂ ਵਾਰ ਆਪਾਂ ਅੱਜ ਸ਼ੁਰੂ ਹੋਣ ਜਾ ਰਹੀ ਹੈ। ਸੋਲਾਂ ਵਾਰਾਂ ਆਪਣੇ ਸੰਪੂਰਨ ਹੋ ਗਈਆਂ ਸਨ। ਸਾਗਰ ਅਗਮ ਅਥਾਹੁ ਮਥ ਚੌਦਹ ਰਤਨ ਅਮੋਲ ਕਢਾਏ। ਅਗਮ ਅਤੇ ਅਥਾਹ ਸਾਗਰ ਨੂੰ ਰੜਕਾ ਕਰਕੇ ਚੌਦਹ ਅਮੋਲਕ ਦੇਵਤੇ ਅਤੇ ਦਾਨਵਾਂ ਪਾਸੋਂ ਕਢਾਏ। ਸਸੀਆ ਸਾਰੰਗ ਧਨਕ ਮਧ ਕੌਸਤਕ ਲਛ ਧਨੰਤਰ ਪਾਏ। ਚੰਦਰਮਾ ਸਾਰੰਗ ਨਾਮਾ ਧਨਖ ਸ਼ਰਾਬ ਕੌਸਤਕ ਮਣੀ ਲక్ష్ਮੀ ਧਨੰਤਰ ਨਾਮਾ ਵੈਦ। ਅਰੰਭਾ ਕਾਮ ਤੇਨ ਲੈ ਪਾਰ ਜਦ ਅਸਵ ਅੰਮਿਓ ਪੀ ਆਏ। ਅਰੰਭਾ ਨਾਮੇ ਅਪਸਰਾ ਜੋ ਇੰਦਰ ਦੀ ਸਭਾ ਵਿਖੇ ਗਾਇਨ ਕਰਦੀ ਕਹੀ ਗਈ ਹੈ। ਕਾਮ ਤੇਨ ਗਊ ਪਾਰਜਤ ਨਾਮੇ ਕਲਪ ਬ੍ਰਿਛ ਉਹ ਸਰਵਾ ਸੂਰਜ ਦਾ ਘੋੜਾ ਅੰਮ੍ਰਿਤ ਜੋ ਦੇਵਤਿਆਂ ਨੂੰ ਮੋਹਣੀ ਰੂਪ ਕਰਕੇ ਪਿਲਾ ਦਿੱਤਾ ਸੀ। ਐਰਾਪਤ ਗੱਜ ਸੰਖ ਬਿਖ ਦੇਵ ਦਾਨਵ ਮੇਲ ਵੰਡ ਦਿਵਾਏ। ਹਾਥੀ ਗਾਡੀਵ ਨਾਮੇ ਸੰਖ ਕਾਲਕੂਟ ਨਾਮੇ ਬਿਖ ਦੇਵਤਿਆਂ ਅਰ ਦਾਨਵਾਂ ਦੀ ਸਭਾ ਲਗਵਾ ਮੋਹਣੀ ਰੂਪ ਧਾਰ ਜਥਾ ਜੋਗ ਉਕਤ ਚੌਦਾਂ ਰਤਨਾਂ ਦੀ ਵੰਡ ਕਰ ਦਿੱਤੀ। ਮਾਣਕ ਮੋਤੀ ਹੀਰਿਆ ਬਹੁਮੁੱਲੇ ਸਭ ਕੋ ਵਰਸਾਏ। ਹੋਰ ਵੀ ਮਾਣਕ ਮੋਤੀ ਹੀਰੇ ਵੱਡੇ ਮੁੱਲ ਵਾਲੇ ਹਨ ਅਰ ਸਾਰੇ ਲੋਕ ਵਰਸਾਉਂਦੇ ਭਾਵ ਲਾਭ ਪਾਉਂਦੇ ਹਨ। ਸੰਖ ਸਮੁੰਦਰੋਂ ਖਸਖਣਾ ਧਾਹਾਂ ਦੇ ਦੇ ਰੋਏ ਸੁਣਾਏ। ਪਰੰਤੂ ਸੰਖ ਸਮੁੰਦਰ ਦੇ ਵਿੱਚ ਰਹਿ ਕੇ ਫਿਰ ਖਾਲੀ ਹਿੱਸੇ ਲਈ ਧਾਹਾਂ ਮਾਰ ਮਾਰ ਲੋਕਾਂ ਨੂੰ ਦੱਸਦਾ ਹੈ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨ ਹਿਰਦੈ ਵਸਾਏ। ਤਿਵੇਂ ਜੋ ਸਾਧ ਸੰਗਤ ਰੂਪੀ ਸਮੁੰਦਰ ਵਿਖੇ ਰਹਿ ਕੇ ਗੁਰੂ ਦਾ ਸ਼ਬਦ ਸੁਣਦਾ ਹੈ ਪਰ ਗੁਰੂ ਜੀ ਦੇ ਸ਼ਬਦ ਦੀ ਕਮਾਈ ਨਹੀਂ ਕਰਦਾ, ਉਸ ਨੂੰ ਉਹਨੂੰ ਹਿਰਦੇ ਵਿੱਚ ਨਹੀਂ ਵਸਾਉਂਦਾ। ਨਿਹਫਲ ਅਹਿਲਾ ਜਨਮ ਗਵਾਏ। ਉਹ ਸੁੰਦਰ ਮਨੁੱਖਾ ਜਨਮ ਐਵੇਂ ਗਵਾ ਬੈਠਦਾ ਹੈ। ਨਿਰਮਲ ਨੀਰ ਸੁਹਾਵਣਾ ਸੁਭਰ ਸਰਵਰ ਕਵਲ ਫੁਲੰਦੇ। ਪਾਣੀ ਸੋਹਣਾ ਤੇ ਨਿਰਮਲ ਹੈ, ਲਬਾ ਲਬ ਤਲਾਉ ਵਿਖੇ ਕਮਲ ਪ੍ਰਫੁੱਲਤ ਹੈ। ਰੂਪ ਅਨੂਪ ਸਰੂਪ ਅਤ ਗੰਧ ਸੁਗੰਧ ਹੋਏ ਮਹਿਕੰਦੇ। ਰੂਪ ਅਨੂਪ ਸੁੰਦਰ ਹੈ, ਸਰੂਪ ਡਾਢਾ ਹੈ, ਹੋਰਾਂ ਗੰਧਾਂ ਨਾਲੋਂ ਸੁਗੰਧੀ ਵੀ ਅਤ ਸੂਖਮ ਤੇ ਨਿਰਾਲੀ ਮਹਿਕ ਰੱਖਦੀ ਹੈ। ਭਰਵਾ ਵਾਸਾ ਭਵਰਾ ਵਾਸਾ ਵੰਜ ਵਣ ਖੋਜੈ ਏਕੋ ਖੋਜ ਲਹੰਦੇ। ਕਹਿੰਦੇ ਭੌਰੇ ਵੀ ਬਣਾ ਵਿਖੇ ਵਾਸ ਕਰਕੇ ਕੀ ਖੋਜਦੇ ਹੋਏ ਇਹ ਕਮਲ ਦਾ ਖੋਜ ਲੱਭ ਲੈਂਦੇ ਹਨ। ਲੋਭ ਲੁਭਤ ਮਕਰੰਦ ਰਸ ਦੂਰ ਦਸੰਤਰ ਆਏ ਮਿਲੰਦੇ। ਕਮਲ ਦੇ ਮਕਰੰਦ ਰਸ ਦੇ ਲੋਭ ਵਿਖੇ ਮਨ ਲੋਭਾਏ ਮਨੈ, ਇਸ ਲਈ ਦੂਰ ਦਿਸੰਤਰਾਂ ਤੋਂ ਆ ਮਿਲਦੇ ਹਨ। ਸੂਰਜ ਗਗਨ ਉਦੋਤ ਹੋਏ ਸਰਵਰ ਕਮਲ ਧਿਆਨ ਧਰੰਦੇ। ਕਮਲਾਂ ਦਾ ਦ੍ਰਿਸ਼ਟਾਂਤ ਸੂਰਜ ਪੁਰ ਘਟਾਉਂਦੇ ਹਨ। ਸੂਰਜ ਆਕਾਸ਼ ਵਿਖੇ ਉਦੇ ਹੋ ਰਿਹਾ ਹੈ, ਤਲਾਵਾਂ ਦੇ ਕਵਲ ਉਸ ਵੱਲ ਧਿਆਨ ਧਰਦੇ ਹਨ, ਭਾਵ ਦੂਰੋਂ ਹੀ ਦਰਸ਼ਨ ਕਰਕੇ ਖਿੜ ਜਾਂਦੇ ਹਨ। ਡੱਡੂ ਚਿੱਕੜ ਵਾਸੈ ਕਵਲ ਸਿਆਣ ਨਾ ਮਾਣ ਸਕੰਦੇ। ਡੱਡੂਆਂ ਦਾ ਕਵਲ ਦੇ ਨਾਲ ਹੀ ਚਿੱਕੜ ਵਿੱਚ ਵਾਸਾ ਹੈ, ਕਵਲਾਂ ਨੂੰ ਸਿਆਣ ਕੇ ਮਾਣ ਨਹੀਂ ਸਕਦੇ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨਾ ਰਹਿਤ ਰਹੰਦੇ। ਕਹਿੰਦੇ ਸਾਧ ਸੰਗਤ ਵਿਖੇ ਗੁਰ ਸ਼ਬਦ ਨੂੰ ਸੁਣ ਕੇ ਗੁਰੂ ਗੁਰ ਉਪਦੇਸ਼ ਦੀ ਰਹਿਤ ਮਰਿਆਦਾ ਨੂੰ ਧਾਰਨ ਨਹੀਂ ਕਰਦੇ, ਉਹ ਕੌਣ ਡੱਡੂ ਹਨ? ਮਸਤਕ ਭਾਗ ਜਿਨ੍ਹਾਂ ਦੇ ਮੰਦੇ, ਜਿਨ੍ਹਾਂ ਦੇ ਮੱਥੇ ਦੇ ਖੋਟੇ ਭਾਗ ਹਨ। ਤੀਰਥ ਪੁਰਬ ਸੰਜੋਗ ਲੋਕ ਚੌਕੁੰਡਾਂ ਦੇ ਆਏ ਜੁੜੰਦੇ। ਤੀਰਥਾਂ ਪੁਰ ਪੁਰਬਾਂ ਦੇ ਸੰਜੋਗਾਂ ਪੁਰ ਲੋਕ ਚਾਰ ਕੁੰਟਾਂ ਤੋਂ ਆ ਕੇ ਇਕੱਠੇ ਹੁੰਦੇ ਹਨ। ਚਾਰ ਵਰਨ ਛੇ ਦਰਸ਼ਨ ਨਾਮਦਾਨ ਇਸ਼ਨਾਨ ਕਰੰਦੇ। ਚਾਰ ਵਰਨ ਵੀ ਛੇ ਦਰਸ਼ਨ ਨਾਮਦਾਨ ਇਸ਼ਨਾਨ ਕਰਦੇ ਹਨ। ਜਪ ਤਪ ਸੰਜਮ ਹੋਮ ਜਗ ਵਰਤ ਨੇਮ ਕਰ ਵੇਦ ਸੁਣੰਦੇ। ਜਪ ਤਪ ਸੰਜਮ ਹੋਮ ਜਗ ਵਰਤ ਅਤੇ ਨੇਮ ਕਰਕੇ ਵੇਦਾਂ ਦਾ ਪਾਠ ਸੁਣਦੇ ਹਨ। ਗਿਆਨ ਧਿਆਨ ਸਿਮਰਨ ਜੁਗਤ ਦੇਵੀ ਦੇਵ ਸਥਾਨ ਪੂਜੰਦੇ। ਕੋਈ ਗਿਆਨੀ ਗਿਆਨ ਕਰਦਾ, ਧਿਆਨੀ ਧਿਆਨ ਵਿਖੇ ਮਸਤ ਹੈ, ਕੋਈ ਜੁਗਤ ਨਾਲ ਮੰਤਰ ਦਾ ਜਾਪ ਕਰਦਾ ਹੈ, ਕੋਈ ਦੇਵੀ ਕੋਈ ਦੇਵਤਾ ਸਥਾਨ ਦੀ ਪੂਜਾ ਵਿਖੇ ਲੱਗਦਾ ਹੈ। ਬੱਗਾ ਬੱਗੇ ਕੱਪੜੇ ਕਰ ਸਮਾਧ ਅਪਰਾਧ ਨਿਵੰਦੇ। ਬਗਲਿਆਂ ਦੇ ਚਿੱਟੇ ਕੱਪੜੇ ਚਿੱਟੇ ਪਰ ਹਨ, ਉਹ ਅਪਰਾਧ ਕਰਦੇ ਹਨ, ਪਾਪ ਦੀ ਸਮਾਧੀ ਲਾ ਕੇ ਨਿਆਉਂਦੇ ਹਨ, ਪਾ ਮੱਛੀ ਨੂੰ ਤਾੜ ਲਾ ਕੇ ਤੱਕਦੇ ਹਨ। ਜਦੋਂ ਦਾਉ ਦੇਖਦੇ ਹਨ ਤਾਂ ਤਾਂਬੜ ਤੋਰ ਗੜੱਪ ਕਰ ਜਾਂਦੇ ਹਨ। ਜਿਹਾ ਹੀ ਅੱਗੇ ਦ੍ਰਿਸ਼ਟਾਂਤ ਦੱਸਦੇ ਨੇ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰਮੁਖ ਪੰਥ ਨ ਚਾਲ ਚੱਲੰਦੇ। ਸਾਧ ਸੰਗਤ ਵਿਖੇ ਗੁਰੂ ਦਾ ਸ਼ਬਦ ਸੁਣ ਕੇ ਗੁਰਮੁਖਾਂ ਦੇ ਰਸਤੇ ਦੀ ਚਾਲ ਪੁਰ ਜੋ ਨਹੀਂ ਚੱਲਦੇ, ਕਪਟ ਸਨੇਹੀ ਫਲ ਨ ਲਹੰਦੇ। ਉਹ ਕਪਟ ਸਨੇਹੀ ਕੁਝ ਫਲ ਪ੍ਰਾਪਤ ਨਹੀਂ ਕਰਦੇ। ਸਾਵਣ ਵਣ ਹਰਿਆਵਲੇ ਵਿਠੈ ਸੁਕੈ ਅੱਕ ਜਵਾਹਾ। ਸਾਵਣ ਦੇ ਵਸਣ ਨਾਲ ਬ੍ਰਿਛ ਹਰੇ ਹੁੰਦੇ ਹਨ, ਅੱਕ ਅਤੇ ਜਵਾਹਾ ਸੁੱਕ ਜਾਂਦੇ ਹਨ। ਤ੍ਰਿਪਤ ਬਬੀਹੇ ਸੁਆਂਤ ਬੂੰਦ ਸਿਪ ਅੰਦਰ ਜਮੋਤੀ ਉਮਾਹਾ। ਬੰਬੀਹੇ ਦੇ ਕਹਿੰਦੇ ਮੂੰਹ ਵਿੱਚ ਜੇ ਸਵਾਂਤ ਨਛੱਤਰ ਦੀ ਬੂੰਦ ਪਵੇ ਤਾਂ ਉਸ ਨੂੰ ਤ੍ਰਿਪਤੀ ਆ ਜਾਂਦੀ ਹੈ, ਜੇਕਰ ਸਿਪ ਵਿੱਚ ਪਵੇ ਤਾਂ ਮੋਤੀ ਦਾ ਕੀੜਾ ਖੁਸ਼ੀ ਹੁੰਦਾ ਹੈ। ਕਦਲੀ ਵਣਹੁ ਕਪੂਰ ਹੋਏ ਕੱਲਰ ਕਵਲ ਨ ਹੋਏ ਸਮਾਹਾ। ਕੇਲੇ ਦੇ ਬੂਟੇ ਵਿਖੇ ਸਵਾਂਤ ਦੀ ਬੂੰਦ ਪੈ ਜਾਵੇ ਤਾਂ ਕਪੂਰ ਹੋ ਜਾਂਦਾ ਹੈ, ਪਰੰਤੂ ਕੱਲਰ ਵਿਖੇ ਕਵਲਾਂ ਦੀ ਰੌਣਕ ਨਹੀਂ ਹੁੰਦੀ। ਬਿਸੀਅਰ ਮੋਹਿ ਕਾਲ ਕੂਟ ਹੋਏ ਧਾਤ ਸੋ ਪਾਤਰ ਕੁਪਾਤਰ ਦੁਰਾਹ। ਜੇਕਰ ਕਹਿੰਦੇ ਉਹ ਸਵਾਂਤੀ ਬੂੰਦ ਸੱਪ ਦੇ ਮੂੰਹ ਪਵੇ ਤਾਂ ਕਾਲਕੂਟ ਵਿੱਚ ਹੁੰਦੀ ਹੈ।
ਗੱਲ ਕੀ ਹੈ, ਸੁਪਾਤਰ ਕਹੀਏ। ਚੰਗੇ ਭਾਂਡੇ ਵਿੱਚ ਪਵੇ ਤਾਂ ਚੰਗੀ ਵਸਤੂ ਹੁੰਦੀ ਹੈ, ਜੇਕਰ ਕੁਪਾਤਰ ਵਿੱਚ ਪਵੇ ਤਾਂ ਉਲਟੀ ਸੈ ਬਣ ਜਾਂਦੀ ਹੈ। ਹੁਣ ਪੰਜਵੀਂ ਤੁਕ ਤੋਂ ਲੈ ਕੇ ਸੱਤਵੀਂ ਤੱਕ ਸਿਧਾਂਤ ਦੱਸਦੇ ਨੇ। ਸਾਧ ਸੰਗਤ ਗੁਰ ਸ਼ਬਦ ਸੁਣ ਸਾਂਤ ਨ ਆਵੈ ਉਭੈ ਸਾਹ। ਸਾਧ ਸੰਗਤ ਸਾਵਣ ਦੇ ਬੱਦਲ ਵਾਂਗੂ ਵਰਸਦੀ ਹੈ, ਪਰੰਤੂ ਗੁਰੂ ਸ਼ਬਦ ਨੂੰ ਸੁਣ ਕੇ ਮਨਮੁਖ ਅੱਕ ਤੇ ਜਵਾਹ ਵਾਂਗੂ ਸੁੱਕਦੇ ਹਨ, ਕਿਉਂਕਿ ਜੋ ਸਾਂਤ ਨਾ ਹੋਣ ਦੇ ਕਾਰਨ ਉੱਭੇ ਸਾਹ ਲੈਂਦੇ ਹਨ। ਗੁਰਮੁਖ ਸੁਖ ਫਲ ਪਿਨਮ ਰਸ, ਮਨਮੁਖ ਬਦਰਾਹੀ ਬਦਰਾਹਾ। ਗੁਰਮੁਖ ਚਾਤ੍ਰਿਕ ਅਰ ਸਿੱਖ ਸਿੱਪ ਵਾਂਗੂ ਹਨ। ਗੁਰਮੁਖ ਚਾਤ੍ਰਿਕ ਅਰ ਸਿੱਪ ਵਾਂਗੂ ਹਨ, ਸੁਖ ਫਲ ਅਤੇ ਪ੍ਰੇਮ ਰਸ ਪਾ ਕੇ ਪ੍ਰਸੰਨ ਹਨ। ਮਨਮੁਖ ਬਦਰਾਹੀ ਵਿਕਾਰੀ ਹਨ, ਵਿਕਾਰਾਂ ਵੱਲ ਹੀ ਦੌੜਦੇ ਹਨ। ਮਨਮੁਖ ਟੋਟਾ ਗੁਰਮੁਖ ਲਾਹਾ, ਇਸ ਲਈ ਮਨਮੁਖਾਂ ਨੂੰ ਘਾਟਾ ਹੈ ਔਰ ਗੁਰਮੁਖਾਂ ਨੂੰ ਲਾਭ ਪ੍ਰਾਪਤ ਹੁੰਦਾ ਹੈ। ਵਣ ਵਣ ਵਿੱਚ ਵਨਸਪਤ ਇੱਕੋ ਧਰਤੀ ਇੱਕੋ ਪਾਣੀ। ਜੰਗਲ ਦੇ ਬੂਟੇ ਬੂਟੇ ਵਿਖੇ ਇੱਕੋ ਭੋਂ ਤੇ ਇੱਕੋ ਪਾਣੀ ਹੈ। ਰੰਗ ਬਿਰੰਗੀ ਫੁੱਲ ਫਲ ਸਾਦ ਸੁਗੰਧ ਸੰਬੰਧ ਵਿਡਾਣੀ। ਫਲ ਅਤੇ ਫੁੱਲਾਂ ਦੇ ਰੰਗ ਨਾਨਾ ਭਾਂਤ ਦੇ ਹਨ, ਸਵਾਦ ਅਤੇ ਸੁਗੰਧੀ ਅਚਰਜ ਤੋਂ ਅਚਰਜ ਹਨ। ਉੱਚਾ ਸਿੰਬਲ ਝੰਟੁਲਾ ਨੇਫਲ ਝੀਲ ਚੀਲ ਚੜ੍ਹੈ ਅਸਮਾਨੀ। ਸਿੰਬਲ ਦਾ ਦਰਖਤ ਫੈਲਾਓ ਵਾਲਾ ਉੱਚਾ ਹੈ। ਇਸੇ ਤਰ੍ਹਾਂ ਝੀਲ ਦਾ ਰੁੱਖ ਵੀ ਐਵੇਂ ਅਸਮਾਨੀ ਚੜ੍ਹਦਾ ਪਿਆ ਬਹੁਤ ਉੱਚਾ ਹੁੰਦਾ ਹੈ। ਸਿੰਬਲ ਰੁੱਖ ਸਰਾਇ ਰਤ ਦੀਰਘ ਅਤ ਮੁੱਚ ਹੋਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ। ਜਲਦਾ ਵਾਂਸ ਵਢਾਈਐ ਵੰਝਲੀਆਂ ਵੰਜਣ ਬਿਬਾਣੀ। ਕਹਿੰਦੇ ਵਾਂਸ ਆਪਣੀ ਵਡਿਆਈ ਵਿੱਚ ਸੜਦਾ ਵੱਢੀਦਾ ਹੈ, ਉਸ ਦੀਆਂ ਮੁਰਲੀਆਂ ਬਣਾ ਵਿੱਚ ਵੱਜਦੀਆਂ ਹਨ। ਚੰਦਨ ਵਾਸ ਬਨਸਪਤ ਵਾਸ ਰਹੈ ਨਿਰਗੰਧ ਰਵਾਨੀ। ਚੰਦਨ ਦੀ ਵਾਸਨਾ ਤੋਂ ਸਾਰੀ ਬਨਸਪਤ ਚੰਦਨ ਹੋ ਜਾਂਦੀ, ਪਰੰਤੂ ਵਾਂਸ ਨਿਰਗੰਧ ਰਹਿੰਦਾ ਹੈ। ਬਿਰਧ ਬਿਰਥਾ ਸਾਂ ਸਾਂ ਕਰਦਾ। ਹੁਣ ਛੇਵੀਂ ਅਤੇ ਸੱਤਵੀਂ ਤੁਕ ਵਿਖੇ ਦ੍ਰਿਸ਼ਟਾਂਤ ਦੱਸਦੇ ਨੇ। ਸਾਧ ਸੰਗਤ ਗੁਰ ਸ਼ਬਦ ਸੁਣ ਹਿਰਦੈ ਨ ਵਸੈ ਭਾਗ ਪਰਾਣੀ। ਸਾਧ ਸੰਗਤ ਵਿਖੇ ਗੁਰੂ ਦੇ ਸ਼ਬਦ ਨੂੰ ਸੁਣਦੇ ਹਾਂ ਤਾਂ ਹਨ, ਪਰੰਤੂ ਹਿਰਦੇ ਵਿੱਚ ਸ਼ਬਦ ਵਸਦਾ ਨਹੀਂ, ਇਸੇ ਕਾਰਨ ਉਹ ਪ੍ਰਾਣੀ ਮੰਦ ਭਾਗੀ ਹਨ। ਹਉਮੈ ਅੰਦਰ ਭਰਮ ਭੁਲਾਣੀ, ਹਉਮੈ ਦੇ ਅੰਦਰ ਉਹਨਾਂ ਦੀ ਬੁੱਧੀ ਭੁੱਲੀ ਰਹਿੰਦੀ ਹੈ। ਸੋ ਸੰਗਤ ਜੀ, ਸਤਾਰਵੀਂ ਵਾਰ ਦੀਆਂ ਪੰਜ ਪੌੜੀਆਂ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।